ਅੰਮ੍ਰਿਤ ਦੀ ਘੁੱਟ ਬਦਲੇ ਮੈਂ ਸਰਬੰਸ ਲੁਟਾਵਾਂਗਾ। ਅੰਮ੍ਰਿਤ ਦੀ ਘੁੱਟ ਬਦਲੇ ਮੈਂ ਸਰਬੰਸ ਲੁਟਾਵਾਂਗਾ। ਅੰਮ੍ਰਿਤ ਛਕਣ ਲਈ ਦਿਲ ਮੇਰਾ ਵੀ ਅਵਲਾਖੀ ਹੈ। ਦਇਆ ਸਿੰਘਾ ਮੈਂ ਕੀ ਦੇਵਾਂ ਜੋ ਤੂੰ ਗੱਲ ਆਖੀ ਹੈ। ਦਇਆ ਸਿੰਘਾ ਮੈਂ ਕੀ ਦੇਵਾਂ ਜੋ ਤੂੰ ਗੱਲ ਆਖੀ ਹੈ। ਜੋ ਮੁਖੋਂ ਮੈਂ ਬਚਨ ਕਰੂੰ ਉਹ ਠੀਕ ਪੁਗਾਵਾਂਗਾ। ਅੰਮ੍ਰਿਤ ਦੀ ਘੁੱਟ ਬਦਲੇ ਮੈਂ ਪਰਵਾਰ ਲੁਟਾਵਾਂਗਾ। ਅੰਮ੍ਰਿਤ ਦੀ ਘੁੱਟ ਬਦਲੇ ਮੈਂ ਪਰਵਾਰ ਲੁਟਾਵਾਂਗਾ। ਚੇਲੇ ਗੁਰ ਦੇ ਹੋ ਕੇ ਕਿਰਪਾ ਇੱਕ ਮਹਾਨ ਕਰੋ। ਅੰਮ੍ਰਿਤ ਬਖਸ਼ਿਸ਼ ਕਰੋ, ਬੇਨਤੀ ਨੂੰ ਪ੍ਰਵਾਨ ਕਰੋ। ਅੰਮ੍ਰਿਤ ਬਖਸ਼ਿਸ਼ ਕਰੋ, ਬੇਨਤੀ ਨੂੰ ਪ੍ਰਵਾਨ ਕਰੋ। ਗੁਰੂ ਅਤੇ ਚੇਲੇ ਦਾ ਵੀ ਮੈਂ ਭਰਮ ਮਿਟਾਵਾਂਗਾ। ਅੰਮ੍ਰਿਤ ਦੀ ਘੁੱਟ ਬਦਲੇ ਮੈਂ ਸਰਬੰਸ ਲੁਟਾਵਾਂਗਾ। ਅੰਮ੍ਰਿਤ ਦੀ ਘੁੱਟ ਬਦਲੇ ਮੈਂ ਸਰਬੰਸ ਲੁਟਾਵਾਂਗਾ। ਦਇਆ ਸਿੰਘਾ ਜਦ ਦੁਸ਼ਮਣ ਦੇ ਸੰਗ ਜਾਊ ਜੰਗ ਲੜੀ, ਵੱਡੇ ਪੁੱਤਰ ਭੇਟ ਕਰਾਂਗਾ ਮੈਂ ਚਮਕੌਰ ਗੜ੍ਹੀ। ਵੱਡੇ ਪੁੱਤਰ ਭੇਟ ਕਰਾਂਗਾ ਮੈਂ ਚਮਕੌਰ ਗੜ੍ਹੀ। ਨਾ ਉਹਨਾਂ ਦੀਆਂ ਲਾਸ਼ਾਂ ਉੱਤੇ ਕਫਨ ਪਾਵਾਂਗਾ। ਅੰਮ੍ਰਿਤ ਦੀ ਘੁੱਟ ਬਦਲੇ ਮੈਂ ਸਰਬੰਸ ਲੁਟਾਵਾਂਗਾ। ਅੰਮ੍ਰਿਤ ਦੀ ਘੁੱਟ ਬਦਲੇ ਮੈਂ ਸਰਬੰਸ ਲੁਟਾਵਾਂਗਾ। ਸਭ ਕੁਝ ਆਪਣਾ ਵਾਰ ਸੁਰਖਰੂ ਜਦ ਹੋ ਜਾਵਾਂਗਾ, ਸੂਲਾਂ ਦੇ ਸੱਥਰ ਤੇ ਹਾਲ ਮੁਰੀਦਾ ਗਾਵਾਂਗਾ। ਸੂਲਾਂ ਦੇ ਸੱਥਰ ਤੇ ਹਾਲ ਮੁਰੀਦਾ ਗਾਵਾਂਗਾ। ਰੱਬ ਦਾ ਲੱਖ ਤੂਫਾਨ ਬੀਲਿਆ ਸ਼ੁਕਰ ਮਨਾਵਾਂਗਾ। ਅੰਮ੍ਰਿਤ ਦੀ ਘੁੱਟ ਬਦਲੇ ਮੈਂ ਪਰਵਾਰ ਲੁਟਾਵਾਂਗਾ। ਅੰਮ੍ਰਿਤ ਦੀ ਘੁੱਟ ਬਦਲੇ ਮੈਂ ਪਰਵਾਰ ਲੁਟਾਵਾਂਗਾ। ਅੰਮ੍ਰਿਤ ਦੀ ਘੁੱਟ ਬਦਲੇ ਮੈਂ ਸਰਬੰਸ ਲੁਟਾਵਾਂਗਾ।